ਸਤਿ ਸ਼੍ਰੀ ਅਕਾਲ, Dr. Santokh Singh ਚੰਡੀਗੜ੍ਹ ਤੋਂ। ਮੈਂ ਵੀਡੀਓਜ਼ ਬਹੁਤ ਬਣਾਈਆਂ ਹੀਲ ਸਪਰ ਦੀਆਂ, ਅੱਡੀ ਦੁਖਣ ਦੀਆਂ, ਤੁਸੀਂ ਦੇਖੀਆਂ ਹੋਣਗੀਆਂ ਕਾਫੀ। ਤੇ ਇੱਕ ਮੈਂ ਮੇਨ ਵੀਡੀਓ ਬਣਾਈ ਸੀ ਬਹੁਤ ਲੰਬੀ, 16 ਮਿੰਟ ਦੀ, ਹਿੱਟ ਨਹੀਂ ਹੋਈ। ਮੈਂ ਉਸ ਚੋਂ ਐਕਸਰਸਾਈਜ਼ ਵਾਲੀ ਅਲੱਗ ਤੋਂ ਬਣਾਤੀ, ਉਹਦੇ 4 ਲੱਖ ਵਿਊਜ਼ ਹੋ ਗਏ। ਭਾਜੀ, ਪੂਰੀ ਵੀਡੀਓ ਦੇਖ ਲਿਆ ਕਰੋ, ਉਹਦੇ ਵਿੱਚ ਮੈਂ ਕਾਰਨ ਦੱਸੇ ਹੁੰਦੇ ਆ। ਤੁਸੀਂ ਅੱਧੀ ਵੀਡੀਓ ਦੇਖ ਕੇ ਉਹ ਪੁਰਾਣੇ ਕੁਐਸਚਨ ਪੁੱਛਦੇ ਰਹਿੰਦੇ ਹੋ ਕਿ ਉਹ ਕਿਉਂ ਹੁੰਦਾ ਹੈ, ਹੈ ਨਾ? ਥੋੜਾ ਟਾਈਮ ਕੱਢਿਆ ਕਰੋ। ਤੇ ਜਿਹੜੀ ਮੈਂ ਵੀਡੀਓ ਲੰਬੀ ਬਣਾ ਦਿੰਦਾ, ਉਹ ਤੁਸੀਂ ਦੇਖਦੇ ਨਹੀਂ, ਮੈਂ ਪੂਰਾ ਦੱਸਿਆ ਹੁੰਦਾ ਹੈ। ਛੋਟੀ ਵੀਡੀਓ ਬਣਾਈ, ਉਹਦੇ ਮੇਰੇ ਖਿਆਲ ਮਸਾਂ ਹੀ 10,000 ਵਿਊ ਨਹੀਂ ਹੋਏ। ਜਿਹੜੀ ਮੈਂ ਵੀਡੀਓ ਛੋਟੀ ਬਣਾਈ, ਉਸ ਚੋਂ ਕਟਿੰਗ ਕਰਕੇ ਬਣਾਈ ਕਿ ਐਕਸਰਸਾਈਜ਼ ਕੀ ਕਰਨੀ ਹੈ, ਉਹਦੇ 4 ਲੱਖ, 3-4 ਲੱਖ ਵਿਊਜ਼ ਹੋ ਗਏ। ਤੁਹਾਨੂੰ ਮੈਨੂੰ ਇਹੀ ਅਰਜ਼ ਹੈ ਕਿ ਮਾੜਾ ਮੋਟਾ ਦੇਖ ਲਿਆ ਕਰੋ। ਚਲੋ, ਮੇਰੇ ਕੋਲ ਅੱਜ ਐਕਸਰੇ ਆਇਆ, ਤੁਹਾਨੂੰ ਦਿਖਾਣਾ, ਹੋਰ ਸਮਝਾਉਣਾ। ਦੇਖੋ, ਇਹ ਜਿਹੜਾ ਪੈਰ ਹੈ ਨਾ ਆਪਣਾ, ਇਹ ਜਿਹੜਾ ਪੈਰ ਹੈ, ਇਹ ਆਪਣਾ ਪੈਰ ਹੈ ਇਹ ਵਾਲਾ। ਹੁਣ ਇਹ ਆਪਾਂ ਫੋਟੋ ਇਹਦੀ ਐ ਖਿੱਚੀ ਹੈ, ਇਸ ਤਰ੍ਹਾਂ ਥੱਲਿਓਂ ਖਿੱਚੀ ਹੈ। ਹੁਣ ਦੇਖੋ, ਥੱਲਿਓਂ ਦੀ ਤੁਸੀਂ ਦੇਖੋ, ਆਹ ਡਾਟ ਪੈ ਰਹੇ ਆ ਦੋ, ਆਹ ਡਾਟ ਪੈ ਰਹੇ ਨਾ ਦੋ, ਦੇਖੋ ਛੋਟੇ ਛੋਟੇ ਜਿਹੇ, ਹੈ ਨਾ? ਇਹ ਡਾਟ ਜਿਹੜੇ ਹੈਗੇ ਨੇ, ਇਹ ਬੇਸਿਕਲੀ ਆਹ ਸਪਰ ਹੈ। ਦੇਖੋ, ਆਹ ਦਿਖਾਓ ਇੱਧਰ ਹੁਣ, ਆਹ ਸਪਰ ਹੈ, ਆਹ ਕੰਡਾ ਹੈ, ਠੀਕ ਹੈ, ਆਹ ਕੰਡਾ ਹੈ ਤੇ ਇਹ ਡਾਟ ਉਸ ਚੀਜ਼ ਦੇ ਪੈ ਰਹੇ ਨੇ। ਤੇ ਤੁਸੀਂ ਐਕਸਰੇ ਇਹ ਵਾਲਾ ਨਹੀਂ ਕਰਵਾਣਾ, ਇਹ ਵਾਲਾ ਐਕਸਰੇ ਨਹੀਂ ਕਰਵਾਣਾ, ਇਹ ਵੇਸਟੇਜ ਆਫ ਮਨੀ ਹੈ, ਕਨਫਰਮ ਨਹੀਂ ਹੁੰਦਾ। ਅਸੀਂ x ray lateral view ਕਰਵਾਣਾ ਹੈ, ਜੋ ਇਹਨਾਂ ਨੇ ਆਹ ਕਰਵਾਇਆ ਹੈ, ਠੀਕ ਹੈ। ਇਹ ਦੋ ਡਿਫਰੈਂਟ ਪੈਰ ਦਾ ਹੈ। ਹੁਣ ਤੁਸੀਂ ਇਹ 'ਚ ਦੇਖੋ ਕਿ ਆਹ ਧਿਆਨ ਨਾਲ ਦੇਖ ਰਹੇ ਹੋ, ਆਹ ਕੰਡਾ, ਜਿਹੜਾ ਵੀ ਪੈਰ ਦੇ ਥੱਲੇ ਹੱਡੀ ਵੱਧ ਜਾਂਦੀ ਹੈ, ਜਿਹਨੂੰ ਅਸੀਂ ਡਾਕਟਰ ਕਹਿੰਦੇ ਹਾਂ ਹੱਡੀ ਵੱਧ ਗਈ, ਇਹ ਹੱਡੀ ਵੱਧ ਗਈ ਨਹੀਂ ਹੈ। ਹੱਡੀ ਵਧਣ ਨੂੰ ਪੈਰ ਥੱਲੇ ਨੂੰ ਅਸੀਂ ਕਹਿੰਦੇ ਹਾਂ ਸਪਰ। ਸਪਰ ਦਾ ਪੰਜਾਬੀ 'ਚ ਮਤਲਬ ਹੁੰਦਾ ਹੈ ਕੰਡਾ, ਠੀਕ ਹੈ। ਜਿਹੜੀਆਂ ਹੱਡੀਆਂ ਧੌਣ ਦੀਆਂ ਤੇ ਕਮਰ ਦੀਆਂ ਤੇ ਚੂਲੇ ਦੀਆਂ ਵੱਧਦੀਆਂ ਨੇ, ਉਹਨੂੰ ਅਸੀਂ ਕਹਿੰਦੇ ਹਾਂ ਆਸਟੀਓਫਾਈਟਸ। ਥੋੜੇ ਜਿਹੇ ਅੱਖਰ ਸਿੱਖੋ। ਇਹ ਲੇਮੈਨ ਲੈਂਗੁਏਜ ਨਹੀਂ ਹੈ ਹੱਡੀ ਵੱਧ ਗਈ, ਹੱਡੀ ਕੁਛ ਨਹੀਂ ਵੱਧਦੀ ਹੈਗੀ ਹੈ। ਇਹ ਕੰਡਾ ਨਿਕਲਦਾ ਹੈ ਇੱਥੋਂ ਦੀ, ਇਹ ਇੱਥੋਂ ਕੰਡਾ ਨਿਕਲਦਾ ਹੈ, ਇਹ ਐਕਸਰੇ ਵਿੱਚ ਸਾਫ਼ ਆਇਆ, ਠੀਕ ਹੈ ਜੀ। ਇਹ ਕਿਉਂ ਨਿਕਲਿਆ? ਤੁਸੀਂ ਧਿਆਨ ਨਾਲ ਦੇਖੋ, ਇਹ ਸਾਰੀ ਹੱਡੀ ਵਿੱਚ ਇਸ ਤਰ੍ਹਾਂ ਐਂ ਲੱਗਾ ਜਾਂ ਘੋਣ ਖਾਧੀ ਹੋਈ ਹੈ ਹੱਡੀ ਨੂੰ, ਇਸ ਤਰ੍ਹਾਂ ਦੀਮਕ ਲੱਗ ਜਾਂਦੀ ਹੈ। ਦੇਖ ਰਹੇ ਹੋ? ਆਹ ਦੇਖੋ, ਇਹ ਹੱਡੀ ਇੰਨੀ ਹਾਰਡ ਹੈ, ਅਗਰ ਇਹਦੀ ਫੋਟੋ ਖਿੱਚਾਂਗੇ ਤੇ ਬਿਲਕੁਲ ਵਾਈਟ ਆਣੀ ਚਾਹੀਦੀ ਹੈ। ਇੱਥੇ ਵਾਈਟ ਹੱਡੀ ਆਈ ਹੈ, ਦੇਖੋ ਧਿਆਨ ਨਾਲ, ਆਹ ਸਾਈਡ ਸਾਈਡ ਤੇ ਵਾਈਟ ਆ ਰਹੀ ਹੈ, ਲੇਕਿਨ ਆਹ ਜਿਹੜੀ ਹੱਡੀ ਹੈ ਇਹ ਭੁਰ ਗਈ। ਭੁਰ ਗਈ ਮੀਨਸ ਕਿ ਇਹਦੇ ਵਿੱਚ ਜਾਨ ਨਹੀਂ ਹੈਗੀ। ਜੇ ਹੱਡੀ 'ਚ ਜਾਨ ਨਹੀਂ ਹੁੰਦੀ ਤਾਂ ਇਹ ਚੋਂਦੀ ਹੈ। ਇਹ ਬੇਸਿਕਲੀ ਐਕਸਰੇ ਨਾ, ਇਹ ਆਪਾਂ ਐ ਘੁਮਾਵਾਂਗੇ ਤੇ ਤੁਹਾਨੂੰ ਇਹ ਥੱਲੇ ਹੈ, ਇਹ ਪੈਰ ਦੇ ਥੱਲੇ ਹੈ। ਇਹ ਫੋਟੋ ਇਹ ਐ ਆਈ ਹੋਈ ਹੈ, ਇਹ ਇਸ ਤਰ੍ਹਾਂ ਦੀ ਫੋਟੋ ਹੈ, ਦੇਖੋ ਐਵੇਂ ਆ। ਅਗਰ ਅਸੀਂ ਐ ਕਰਾਂਗੇ, ਇਹਨੂੰ ਐਕਸਰੇ ਘੁਮਾਵਾਂਗੇ ਤਾਂ ਇਹ ਸਾਨੂੰ ਸਪਰ ਦਿਖ ਜਾਏਗਾ। ਜਿਸ ਜਿਸ ਨੂੰ ਹੱਡੀਆਂ 'ਚ ਦਰਦਾਂ ਹੋ ਰਹੀਆਂ ਨੇ, ਐਕਸਰੇ ਕਰਾਓ। ਐਕਸਰੇ ਗਿੱਟੇ ਐਂਕਲ ਦਾ ਲੇਟਰਲ ਵਿਊ ਓਨਲੀ। ਜਿਹਦੀਆਂ ਆਹ ਹੱਡੀਆਂ ਸਪਰ ਨਿਕਲਦੀਆਂ, ਇਹਦਾ ਕਾਰਨ ਦੁਬਾਰਾ ਦੱਸ ਰਿਹਾ, ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਤੇ ਹਾਈ ਹੀਲ ਪਾਣਾ। ਤੇ ਇਹਦੀ ਐਕਸਰਸਾਈਜ਼ ਮੈਂ ਵੀਡੀਓ 'ਚ ਦੱਸ ਚੁੱਕਿਆ ਪਹਿਲੇ, ਮੇਰੀ ਫੇਸਬੁੱਕ 'ਚ ਆਓ ਦੇਖੋ, YouTube 'ਚ ਆਓ ਦੇਖੋ। ਤੇ ਮੇਰੇ ਕੋਲ ਐਕਸਰੇ ਕਲੀਅਰ ਆਇਆ ਸੀ, ਬੜਾ ਵੱਡਾ ਐਕਸਰੇ ਸੀਗਾ, ਤੁਹਾਨੂੰ ਸ਼ਾਇਦ ਸਮਝ ਆ ਜਾਏ ਵੱਡੀ ਚੀਜ਼ ਦੇ ਨਾਲ, ਤਾਂ ਮੈਂ ਤੁਹਾਨੂੰ ਦੁਬਾਰਾ ਵੀਡੀਓ ਦੁਬਾਰਾ ਬਣਾਈ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ।